ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਿਆ ਕਰੋ, ਕਿਤੇ ਵੀ ਖਰੀਦਦਾਰੀ ਕਰਦੇ ਜੇ ਤੁਹਾਡਾ ਫਰਜ਼ ਬਣਦਾ। ਪਹੁੰਚ ਗਏ ਆ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਆ ਗਿਆ ਬਾਈ ਹਰਵਿੰਦਰ ਸਿੰਘ।
ਹਾਂਜੀ ਹਾਂਜੀ।
ਸੱਜਣੋ, ਵਹਿੜਾਂ ਲੈ ਕੇ ਆਪਾਂ ਪੰਜ ਛੇ ਹਜ਼ਾਰ ਤੋਂ ਹੀ ਰੇਟ ਸ਼ੁਰੂ ਕਰ ਦੇਣਾ, ਭਾਅ ਮੁਫਤੋਂ ਮੁਫਤ ਵਾਲਾ ਹੀ। ਬਾਕੀ ਜੁੜੇ ਰਹੋ, ਲੈਣ ਵਾਲੇ ਸੱਜਣ ਤੱਕ ਵੀਡੀਓ ਨੂੰ ਪਹੁੰਚਾ ਦਿਓ। ਤੁਹਾਡੇ ਪਿਆਰ ਦਾ ਸਦਕਾ ਕਿਸੇ ਦਾ ਫਾਇਦਾ ਆ ਜੇ, ਕੋਈ ਆਵਦੀ ਮਾਤੜ ਖਰੀਦਦਾਰੀ ਕਰ ਸਕੇ। ਇੱਕ ਚੈੱਕ ਪਾਸ ਤੋਕੜ ਗੱਭਣ ਵੀ ਗਿਣ ਲਿਓ, ਭਾਵੇਂ ਪਹਿਲਣ ਵੱਛੀ ਔਂਸਰ ਆ, ਚੈੱਕ ਕਰਾ ਕੇ ਖੜ ਸਕਦੇ ਜੀ। ਆਹ ਜਰਸੀ ਹੁਣੇ ਸੂਈ ਆ।
ਹਾਂਜੀ ਹਾਂਜੀ, ਤਾਜੀ ਸੂਈ।
ਸਾਰੀ ਡਿਟੇਲ ਆਪਾਂ ਹਰਵਿੰਦਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਭਰਾ ਵੇਖ ਗਿਆ ਪਹਿਲਾ ਮਾਲ?
ਠੀਕ ਠਾਕ, ਵਧੀਆ ਚੜ੍ਹਦੀ। ਹਾਂਜੀ ਹਾਂਜੀ ਬਿਲਕੁਲ।
ਠੀਕ ਆ। ਹਾਂ, ਇੱਕ ਵਾਰ ਐਡਰੈਸ ਨੋਟ ਕਰਾਈ ਮੇਰਾ ਵੀਰ।
ਐਡਰੈਸ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਸਤਾਨਵੇਂ ਸੱਤ ਸਤਾਨਵੇਂ ਚੁਹੱਤਰ ਦੋ ਪੰਜਾਹ।
ਠੀਕ ਆ। ਇਹ ਹੁਣੇ ਸੂਈ ਜਰਸੀ ਆ ਗਈ ਹਨਾ, ਵੱਛੀ ਨੂੰ ਜਨਮ ਦਿੱਤਾ, ਬੜੀ ਪਿਆਰੀ ਵੱਛੀ ਪਾਈ ਆ, ਬਲੈਕ ਆ ਨਾ।
ਹਾਂਜੀ ਹਾਂਜੀ, ਹੁਣੇ ਸੂਈ ਹੈ ਦੋ ਮਿੰਟ। ਵੱਛੀ ਨੂੰ ਵੱਛੀ। ਹਾਂਜੀ, ਬਹੁਤ। ਹਾਂ, ਬਲੈਕ ਜਰਸੀ।
ਚਲੋ ਤੂੰ ਨਾ ਖੋਲ ਕੇ ਤੋਰਾ ਚੈੱਕ ਕਰਾਓ, ਫਿਰ ਲੀੜਾ ਲੂੜਾ ਪਾ ਦਿਓ, ਕਿਉਂਕਿ ਸੱਜਣੋ ਹੁਣੇ ਅਜੇ ਸੂ ਕੇ ਹਟੀ ਆ ਤੇ ਜਦੋਂ ਡੰਗਰ ਨੂੰ ਹਵਾ ਵੱਜ ਜਾਂਦੀ ਆ ਤੇ ਅਜੇ ਤੇ ਅਸੀਂ ਆਉਣ ਹੀ ਦੇਣ।
ਹਾਂਜੀ ਹਾਂਜੀ ਹਾਂਜੀ
ਚਲੋ ਕਰਮ ਵਾਲੀ ਸੂਪੀ, ਵੱਛੀ ਨੂੰ ਜਨਮ ਦਿੱਤਾ। ਥਣ ਲੇਵਾ ਬੜਾ ਸੋਹਣਾ, ਵੈੜ ਵੀ ਚੰਗੀ ਆ, ਫੇਸ ਕੁਆਲਿਟੀ ਵੇਖ ਲਓ, ਬੋਦੀ ਵਾਲੀ ਆ, ਪਿਓਰ ਜਰਸੀ ਜਿਹਨੂੰ ਆਂਦੇ ਆ ਉਹ ਜਰਸੀ ਆ ਪੰਜਾਬ ਵਾਲੀ ਹਨਾ, ਹਿਮਾਚਲ ਵਾਲੀ ਨਹੀਂ।
ਹਾਂਜੀ ਹਾਂਜੀ। ਨਾ ਹਿਮਾਚਲ ਵਾਲੀ।
ਤੇ ਹਰਵਿੰਦਰ ਭਾਈ ਕਰਾ ਨਾ ਬੰਨ ਕੇ ਧਾਰਾਂ ਲਵਾ ਦੇ ਵੀਡੀਓ 'ਚ ਵੀ, ਭੈਣ ਭਰਾਵਾਂ ਨੇ ਦੂਰੋਂ ਨੇੜਿਓਂ ਆਉਂਦਿਆਂ ਨੂੰ ਪਤਾ ਲੱਗ ਜਾਂਦਾ ਕਿ ਕਿੱਦਾਂ ਦੀ ਚਵਾਈ ਹੈ। ਓਕੇ, ਮਾਰ ਦੇ। ਲਓ ਜੀ।
ਮੋਗੇ ਲੱਗੇ ਆ ਕਰਮਾਂ ਦੀ ਲੈ।
ਅੱਛਾ, ਵਾਕਈ ਯਾਰ ਚਵਾਈ ਤੇ ਸਿਰਾ ਹੀ ਇਹ ਚੀਜ਼, ਇਹ ਮਗਰ ਲਿਆਂ ਦੀ ਹੈ ਨਾ ਰਵਿੰਦਰ।
ਵੇਖੋ। ਮਗਲੇ ਥਾਂ। ਬਿਲਕੁਲ ਬਿਲਕੁਲ।
ਲਓ ਤੇ ਰੇਟ ਕਰਦੇ ਫਿਰ ਇਹਦਾ।
ਰੇਟ ਵੀਰ ਜੀ ਮੁੱਲ ਪੰਜਾਹ ਹਜ਼ਾਰ, ਪੰਤਾਲੀ ਦੀ ਹਾਂ, ਹੋਰ ਹਜ਼ਾਰ ਛੱਡਦਾ, ਚੁਤਾਲੀ ਦੀ।
ਹਾਂ, ਪੰਤਾਲੀ ਦੀ, ਚੁਤਾਲੀ ਦੀ ਦੇ ਦੇ। ਠੀਕ ਆ। ਇਹ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਆ?
ਇਹ ਵੀਰ ਜੀ ਇਹਨੂੰ ਮਹੀਨਾ ਰਹਿ ਗਿਆ ਸੂਈ ਤੇ।
ਇੱਕ ਮਹੀਨਾ।
ਹਾਂਜੀ ਹਾਂਜੀ, ਥਣ ਥਣ ਸਿੱਧੇ ਕਰ ਆਈ ਆ।
ਹੋਰ ਵੀ ਕੋਈ ਪੰਜ ਸੱਤ ਦਿਨ ਉੱਪਰ ਵੀ ਖੜ ਸਕਦੇ।
ਆ ਉੱਤੇ ਵੀ ਜਾ ਸਕਦੇ, ਡਾਕਟਰ ਦੇ ਕਹਿਣ ਦੇ ਹਿਸਾਬ ਨਾਲ ਡਾਕਟਰ ਨੇ ਚੈੱਕ ਕੀਤੀ ਆ, ਡਾਕਟਰਾਂ ਦਾ ਇੱਕ ਮਹੀਨਾ ਰਹੀ ਆ, ਜਾਂ ਆਪਦੀ ਕੋਈ ਚੈੱਕ ਕਰਕੇ ਖੜੇ।
ਹੂੰ ਲਓ ਸੱਜਣ, ਠੀਕ ਆ। ਥਣ ਥੁਣ ਚਾਰ ਥਣ ਲੱਗੇ ਜੇ।
ਹਾਂਜੀ ਹਾਂਜੀ।
ਤੇ ਆ ਪੂਛ ਫੜੀ ਮੇਰਾ ਵੀਰ, ਇਹ ਕਰਾਂ ਲੇਵਾ ਗੱਟੀ ਗੁੱਟੀ ਬਣਾਈ ਬਹੁਤ ਆਈ ਆ।
ਡਾਊਨ ਲਈ। ਹਾਂਜੀ
ਤੋਰੀ ਹੈਗਾ ਛੋਟਾ ਛੋਟਾ ਸਿੰਗ ਜੇ।
ਹਾਂਜੀ।
ਡਾਕਟਰ ਦੇ ਦੱਸਣ ਮੁਤਾਬਕ ਮਹੀਨਾ ਰਹਿ ਗਿਆ, ਜੇ ਕੋਈ ਖਰੀਦਦਾ ਉਹ ਆਵਦੀ ਚੈੱਕ ਕਰਾ ਸਕਦਾ, ਕੋਈ ਪੈਸੇ ਦੇਣੇ ਆ ਇਹ ਚ। ਹਾਂ ਲਓ ਜੀ,
ਪੂਰੀ ਰਾਜੀ ਹੈ।
ਰਾਜੀ ਆ, ਗੁੰਦੀ ਆ ਵੈੜ, ਹੈਗੀ ਕ੍ਰੋਸ ਆ।
ਹਾਂਜੀ ਹਾਂਜੀ।
ਲੈ ਆ ਭਾਈ, ਹੈਗੀ ਸੱਜਣੋਂ ਸੂਣ ਵਾਲੀ ਨਿਕਲੂਗੀ, ਪਰ ਇਹਨਾਂ ਕੀ ਮਹੀਨੇ ਤੋਂ ਡੇਢ ਮਹੀਨਾ ਵੀ ਖੜ ਸਕਦੀ ਆ।
ਹਾਂ,
ਉਹ ਦਸ ਪੰਦਰਾਂ ਦਿਨ ਡਾਕਟਰ ਇੱਧਰੋਂ ਉੱਧਰ ਹੀ ਨਹੀਂ ਕਈ ਵਾਰ ਸਮਝ ਲੱਗਦੀ। ਤੇ
ਸਾਂਭ ਕੇ ਜਿਹੜਾ ਮਰਜ਼ੀ ਜਿੰਨੇ ਦੀ ਮਰਜ਼ੀ ਵੇਚ ਸਕਦਾ।
ਤੇ ਰੇਟ ਹਰਵਿੰਦਰ ਅੱਜ ਦਾ?
ਰੇਟ ਵੀ ਜੀ ਤੁਹਾਨੂੰ ਦੱਸਿਆ ਚੌਵੀ ਹਜ਼ਾਰ ਰੁਪਇਆ ਆਉਣਾ।
ਚੌਵੀ ਦੀ?
ਹਾਂਜੀ ਹਾਂਜੀ।
ਚੌਵੀ ਹਜ਼ਾਰ ਦੀ, ਠੀਕ ਆ। ਤੇ ਆਹ ਵੈੜ ਲੈ ਆ ਦੋਂਦੀ ਹਨਾ, ਗਰਲੈਂਡੋ। ਸੱਜਣੋ, ਇਹ ਤਾਂ ਫਾਰਮ ਵਾਲੀ ਵਛੀ ਆ, ਕੱਦ ਫੁੱਲ ਵੱਡਾ ਏ, ਛੋਟੀ ਨਹੀਂ ਆ। ਤੇ ਹੁਣ ਬਿਲਕੁਲ ਬੰਦੇ ਵੱਤਰ ਤੇ ਹਨਾ?
ਹਾਂਜੀ ਹਾਂਜੀ, ਬੰਦੇ ਬੱਤਰ ਤੇ।
ਇੱਕ ਜਿਵੇਂ ਤੂੰ ਕਹਿੰਦਾ ਕਿ ਹੀੜ ਆਈ ਸੀ, ਕਰਾਈ ਨਹੀਂ ਗਈ।
ਹਾਂਜੀ ਹਾਂਜੀ।
ਤੇ ਹੁਣ ਦੂਜੀ ਵਾਰ ਫਿਰ ਠੀਕ ਆ, ਜੇ ਤੇ ਰਹਿ ਗਈ, ਹਰਵਿੰਦਰ ਕਹਿੰਦਾ ਫਿਰ ਹੁਣ ਬਣਾ ਦਵਾਂਗੇ ਇਹਨੂੰ, ਛੱਡਦੇ ਨਹੀਂ ਆ।
ਤੇ ਕਰਾਵਾਂਗੇ ਨਾ। ਬਿਲਕੁਲ ਬਿਲਕੁਲ।
ਤੇ ਜੇ ਕਿਸੇ ਕਰਮਾਂ ਵਾਲੇ ਦੇ ਘਰੇ ਚਲ ਗਈ, ਜਿੰਦੇ ਘਰ ਦਾ ਦਾਣਾ ਪਾਣੀ ਲਿਖਿਆ ਆ, ਤੇ ਫੇਰ ਸ਼ਾਇਦ ਉਹ ਕਰਾ ਦੇ। ਬਾਕੀ ਬਲੈਕ ਥਣ ਜੇ ਦੇ ਕਰਮਾਂ ਵਾਲੀ ਦੇ। ਲਓ ਜੀ, ਲਓ ਜੀ, ਵੇਖ ਸਕਦੇ ਜੇ ਵੰਡ ਵੁੰਡ ਪੂਰਾ ਖਾਂਦੀ ਆ। ਵੰਡ ਪਿਆ, ਵੰਡ ਨੂੰ ਵੇਖ ਸਕਦੇ ਜੇ, ਹਰਵਿੰਦਰ ਨੇ ਨਿਰਾ ਵੰਡ ਸੁੱਟਿਆ ਜੱਗੇ ਤੂੜੀ ਦੇ ਉੱਤੇ ਹਨਾ, ਤੂੜੀ ਚੱਲਦੀ ਆ। ਤੇ ਹਰਵਿੰਦਰ ਫਿਰ ਇਹ ਕਿੰਨੇ ਦੀ ਸਿਰਫ?
ਹਾਂ ਨਾ ਛੇ ਹਜ਼ਾਰ।
ਛੇ ਦੀ, ਪੰਜ ਸੌ ਹੋਰ, ਪੰਜ ਸੌ ਹੋਰ।
ਜਾਣ ਦੋ, ਕੋਈ ਗੱਲ।
ਲਓ ਸੱਜਣੋ, ਆਹ ਪਸ਼ੂ ਜੀ, ਵੱਛੀ ਵੀ ਉੱਠ ਪਈ ਜੇ।
ਵੱਛੀ ਵੀ ਕੱਦ ਵਾਲੀ ਹੈ, ਬੇਲ।
ਹਾਂ।